ਇਹਤ ਸਿਧਾਂਤ ਹੈ ਇਸ ਕਰਕੇ ਇਹਨਾਂ ਚੀਜ਼ਾਂ ਦੀ ਕਈ ਚੀਜ਼ਾਂ ਜਿਹੜੀਆਂ ਐਸੀਆਂ ਵੀ ਆਉਣਗੀਆਂ ਵਿੱਚ ਜਿਹੜੀਆਂ ਤੁਸੀਂ ਕਹੋਗੇ ਇਹ ਨਹੀਂ ਸਾਨੂੰ ਚੰਗੀਆਂ ਲੱਗੀਆਂ ਨਹੀਂ ਨਹੀਂ ਚੰਗੀਆਂ ਲੱਗਣ ਦੀ ਗੱਲ ਨਹੀਂ ਹੁੰਦੀ ਹੁਣ ਐਉਂ ਤਾਂ ਅਸੀਂ ਸਿਰਫ ਆਪਣਾ ਹੀ ਧਰਮ ਪੜ ਸਕਦੇ ਨਹੀਂ ਤਾਂ ਸਾਰੀਆਂ ਹੀ ਪੁਸਤਕਾਂ ਪੜਨੇ ਹਰੇਕ ਧਰਮ ਦੀਆਂ ਪੜਨੀਆਂ ਪੈਣੀਆਂ ਜਾਣਕਾਰੀ ਤਾਂ ਹੋਣੀ ਚਾਹੀਦੀ ਹੈ ਨਾ ਬੰਦੇ ਨੂੰ ਜੇ ਜਾਣਕਾਰੀ ਹੋਵੇਗੀ ਤਾਂ ਆਪਾਂ ਦੂਜਿਆਂ ਨੂੰ ਵੀ ਤਾਂ ਸੋਨੇ ਜਵਾਬ ਦੇ ਸਕਦੇ ਹਾਂ ਜੇ ਆਪਾਂ ਨੂੰ ਦੂਜੇ ਦੇ ਧਰਮ ਬਾਰੇ ਹੀ ਨਹੀਂ ਗਿਆਨ ਆਪਾਂ ਉਹਨੂੰ ਜਵਾਬ ਕੀ ਦੇ ਸਕਦੇ ਹਾਂ ਸੁਇਸ਼ ਕਰਕੇ ਸਤਿਗੁਰੂ ਮਹਾਰਾਜ ਨੇ ਗਿਆਨ ਸਾਰਾ ਰੱਖੋ ਪਰ ਭਰੋਸਾ ਕੇਵਲ ਇੱਕ ਓੰਕਾਰ ਤੇ ਹੀ ਰੱਖੋ ਆਓ ਪਿਆਰ ਸਤਕਾਰ ਨਾਲ ਇੱਕ ਓੰਕਾਰ ਦਾ ਭਾਵਾ ਵਾਹਿਗੁਰੂ ਦਾ ਜਾਪ ਕਰੀਏ ਸਤਿਗੁਰੂ ਕਿਰਪਾ ਕਰਨ ਫੇਰ ਇੱਕ ਵਾਰ ਸਾਰੀਆਂ ਸੰਗਤਾਂ ਨੂੰ ਬੇਅੰਤ ਬੇਅੰਤ ਵਧਾਈਆਂ ਹੁਣ 6ਵੇਂ ਪਾਤਸ਼ਾਹ ਮਹਾਰਾਜ ਦੇ ਅਵਤਾਰ ਦੀਆਂ ਸਾਰੀਆਂ ਸੰਗਤਾਂ ਬਈ ਕੜਾ ਪ੍ਰਸ਼ਾਦ ਦੀ ਦੇਖ ਜਰੂਰ ਕਰਾਓ ਘਰ ਬਣਾਓ ਦੇਖ ਪਾਠ ਕਰੋ ਬਾਹਰ ਪ੍ਰਸ਼ਾਦਾ ਬਾਦ ਵਿੱਚ ਵਰਤਣਾ ਔਰ ਨਾਲ ਨਾਲ ਇੱਕ ਮੇਰੀ ਬੇਨਤੀ ਜੇ ਸੰਗਤਾਂ ਪ੍ਰਵਾਨ ਕਰ ਲੈਣ ਮੇਰਾ ਕੋਈ ਜ਼ੋਰ ਤਾਂ ਹੈ ਨਹੀਂ ਤੁਹਾਡੇ ਅੱਗੇ ਮੇਰੀ ਤਾਂ ਬੇਨਤੀ ਹੋਈ ਜੇ ਪ੍ਰਵਾਨ ਕਰ ਲੋਗੇ ਜੇ ਤੁਸੀਂ ਇਸ ਤੋਂ ਵੀ 10 ਗੁਣਾ ਜ਼ਿਆਦਾ ਰਸ ਲੈਣਾ ਜਾਂ 100 ਗੁਣਾ ਵੱਧ ਰਸ ਲੈਣਾ ਸੰਗਤ ਨੇ ਤਾਂ ਇੱਕ ਕਿਰਪਾ ਕਰ ਦਿਓ ਮੇਰੇ ਤੇ ਜਿੰਨੇ ਦਿਨ ਜਪਜੀ ਸਾਹਿਬ ਦੀ ਕਥਾ ਚੱਲੇ ਉਹਨੇ ਦਿਨ ਤੁਸੀਂ ਇੱਕ ਇੱਕ ਜਪਜੀ ਸਾਹਿਬ ਦਾ ਪਾਠ ਵੱਧ ਕਰੀ ਜਾਣਾ ਆਪਣੇ ਨਿਤਨੇਮ ਤੋਂ ਕਾਹਦੇ ਲਈ ਉਹ ਤੁਹਾਡੀ ਸਹਾਇਤਾ ਮੈਨੂੰ ਪਹੁੰਚੇਗੀ ਤੁਸੀਂ ਬੇਨਤੀ ਕਰਦੇ ਮਹਾਰਾਜ ਸੱਚੇ ਪਾਤਸ਼ਾਹ ਕਿਉਂ ਇਹ ਸਮੁੰਦਰ ਬੜਾ ਆਗਾਧ ਦੋਦਾ ਮੈਨੂੰ ਤਾਂ ਕੋਈ ਸਮਝ ਨਹੀਂ ਤਾਂ ਲੱਗਦੀ ਨਹੀਂ ਨਾ ਤਾਂ ਮੇਰੀ ਇੰਨੀ ਬੁੱਧੀ ਹੈ ਇਸ ਕਰਕੇ ਮੈਂ ਤਾਂ ਸੰਗਤ ਅੱਗੇ ਬੇਨਤੀ ਕਰਦਾ ਸੰਗਤ ਮਹਾਰਾਜ ਅੱਗੇ ਬੇਨਤੀ ਕਰੇਗੀ ਮਹਾਰਾਜ ਮੈਨੂੰ ਬੁੱਧੀ ਦੇਣ ਜਿੰਨੀ ਵੀ ਵੱਧ ਤੋਂ ਵੱਧ ਆਪਾਂ ਵਿਆਖਿਆ ਖੋਲ ਕੇ ਕਰ ਸਕੀਏ ਤਾਂ ਕਿ ਸੰਗਤ ਨੂੰ ਕੀ ਸੰਸਾਰ ਭਰ ਨੂੰ ਇਸ ਗੱਲ ਦਾ ਪਤਾ ਲੱਗੇ ਕਿ ਸਾਡੀ ਗੁਰਬਾਣੀ ਕਿੰਨੀ ਉੱਚੀ ਹੈ ਕਿੰਨੀ ਮਹਾਨ ਹੈ ਇੱਕ ਓੰਕਾਰ ਦਾ ਭਾਵ ਕੀ ਹੈ ਫਿਰ ਆਪਣੇ ਮਨ ਦੇ ਅੰਦਰ ਹੋਰ ਵੱਧ ਸਤਕਾਰ ਪੈਦਾ ਫਿਰ ਆਪਾਂ ਜਦੋਂ ਵੀ ਇੱਕ ਓੰਕਾਰ ਆਖਾਂਗੇ ਨਾ ਜਦੋਂ ਵੀ ਜਪਜੀ ਸਾਹਿਬ ਬ੍ਰੰਹ ਕਰਾਂਗੇ ਕਦੇ ਵੀ ਇੱਕ ਓੰਕਾਰ ਅੱਖਰ ਆ ਗਿਆ ਨਾ ਤਾਂ ਆਪਣੇ ਮਨ ਦੇ ਅੰਦਰ ਆਪਣੇ ਆਪ ਹੀ ਸਤਕਾਰ ਆ ਜਾਣਾ ਇੱਕ ਓੰਕਾਰ ਪ੍ਰਤੀ ਵਾਹੇ ਗੁਰੂ ਵਾਹੇ आहे गुरु, आहे गुरु।, आहे गुरु, आहे गुरु।, आहे गुरु। ਕੀ ਸੰਕਲ ਰਹੇ ਨੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕੱਲ ਦਾ ਆਪਣਾ ਪ੍ਰਸ਼ਨ ਚੱਲਦਾ ਸੀ ਇੱਕ ਓੰਕਾਰ ਉੱਤੇ ਸਾਰੇ ਪ੍ਰਸ਼ਨ ਕਰਦਿਆਂ ਕਰਦਿਆਂ ਮਹਾਰਾਜ ਨੇ ਸਮਝਾ ਦਿੱਤਾ 63 ਪ੍ਰਕਾਰ ਦੇ ਭੇਦ ਹਨ ਸੱਤ ਮਤਾਂ ਵਾਲਿਆਂ ਨੇ ਨੌ-ਨੌ ਅਰਥ ਕੀਤੇ ਹਨ ਸੋ ਬ੍ਰਹਮਾ ਜੀ ਨੇ ਨੌ ਸਰੂਪ ਕਥਨ ਕੀਤੇ ਨੇ ਕਪਲਮੁਨੀ ਅਪਾਤਰਮੁਨੀ ਸ਼ੰਕਾਦਕਾਂ ਨੇ ਆਪਣੇ ਸੋ ਇਸੇ ਪ੍ਰਕਾਰ ਬ੍ਰਹਮਨੇਸ਼ਟਾ ਨੇ ਆਪਣੇ ਸ਼ਿਵਮਤ ਵਾਲਿਆਂ ਨੇ ਤੋਂ ਪੰਚਰਾਤਰ ਨਾਰਦ मुनि ਨੇ ਆਪਣੇ ਵੱਖਰੇ ਨੌ ਸਰੂਪ ਦੱਸੇ ਨੇ ਸੋ ਹੁਣ ਇਹਦੇ ਵਿੱਚ ਕਈ ਚੀਜ਼ਾਂ ਐਸੀਆਂ ਨੇ ਮਾਤਰਾ ਮਾਤਰਾ ਆਪਾਂ ਕੱਲ ਦੇਖੀਆਂ ਸੀ ਵਿਆਕਰਨ ਅਨੁਸਾਰ ਆਕਾਰ ਓਕਾਰ ਤੇ ਮਕਾਰ ਤੇ ਅਰਧ ਬਿੰਦ ਕੁੰਡਲ ਜਿਹੜਾ ਉੱਪਰਲੇ ਪਾਸੇ ਕੁੰਡਲ ਬਣਿਆ ਹੋਇਆ ਜਿਹਨੂੰ ਆਪਾਂ ਪ੍ਰਮਾਤਮਾ ਰੂਪ ਕਿਹਾ ਥੋੜਾ ਜਿਹਾ ਬਾਹਰ ਨੂੰ ਨਿਕਲ ਜਾਈਏ ਦੂਜੇ ਕੀ ਮੰਨਦੇ ਨੇ ਯਾਗਵਲਕ मुनि ਜਿਹੜਾ ਇਹਨੂੰ ਮੰਨਦਾ ਮਾਤਰਾ ਉਹ ਕਹਿੰਦਾ ਕੋਈ ਮਾਤਰਾ ਨਹੀਂ ਹੈ ਉਹਨੇ ਇਹਨੂੰ ਸਾਫੀ ਕਰ ਦਿੱਤਾ ਕਈ ਇਹਨੂੰ ਅੱਧੀ ਮਾਤਰਾ ਮੰਨਦੇ ਨੇ ਕੋਈ ਇੱਕ ਮੰਨਦਾ ਹੈ ਕੋਈ ਦੋ ਮੰਨਦਾ ਹੁਣ ਵੈਸ਼ਨ ਮਤ ਵਾਲੇ ਜਿਹੜੇ ਢਾਈ ਮਾਤਰਾ ਮੰਨਦੇ ਨੇ ਕਈ ਇਹਨੂੰ ਤਿੰਨ ਮਾਤਰਾ ਮੰਨਦੇ ਨੇ ਸੰਕਾਦ ਕੇ ਇਹਨੂੰ ਸਾਢੇ ਤਿੰਨ ਮਾਤਰਾ ਚ ਮੰਨਦੇ ਨੇ ਸਨਾਤਨ ਮਤਨ ਵਾਲੇ ਇਹਨੂੰ ਚਾਰ ਮਾਤਰਾ ਮੰਨਦੇ ਨੇ ਵਿਸ਼ਿਸ਼ਟ ਮੁਨੀ ਜੀ ਕਹਿੰਦੇ ਨਹੀਂ ਸਾਢੇ ਚਾਰ ਮਾਤਰਾ ਹੈ ਤੇ ਵਦਾਂਤ ਵਾਲੇ ਕਹਿੰਦੇ ਨੇ ਨਹੀਂ ਜਿਹੜਾ ਓੰਕਾਰ ਅੱਖਰ ਹੈ ਉਹ ਸਰਗੁਣ ਤੇ ਨਿਰਗੁਣ ਦੀ ਉਪਾਸ਼ਨਾ ਇਕੱਠੀ ਹੋਈ ਹੈ ਦੇਖੋ ਮੰਨਣ ਮੰਨਣ ਵਿੱਚ ਫਰਕ ਹੈ ਕੋਈ ਕਿਵੇਂ ਮੰਨਦਾ ਕੋਈ ਕਿਵੇਂ ਮੰਨਦਾ ਕੋਈ ਕਿਵੇਂ ਮੰਨਦਾ ਆਪੋ ਆਪਣੀ ਮਹਾਰਾਜ ਤਾਈਆਂ ਦਸਵੇਂ ਪਾਤਸ਼ਾਹ ਨੇ ਕਿਹਾ ਆਪ ਆਪਣੀ ਬੁੱਧ ਹੈ ਜੇਤੀ ਵਰਨਤ ਪੰਨ ਪੰਨ ਤੋਹ 33 ਤੁਮਰਾ ਲਖਾ ਨਾ ਜਾਏ ਪਸਾਰਾ ਕੇ ਵਿਦ ਸਜਾ ਪਰਥੰ ਸੰਸਾਰਾ ਏਕੈ ਰੂਪ ਅਨੂਪ ਸਰੂਪਾ ਰੰਗ ਭਇਓ ਰਾਵ ਕਹੀਂ ਧੂਪਾ ਹੁਣ ਆਪੋ ਆਪਣੇ ਸਭਨਾਂ ਦੇ ਖਿਆਲ ਨੇ ਇਸ ਕਰਕੇ ਉਹ ਸਾਰੇ ਜਾਣੇ ਨੂੰ ਵੱਖੋ ਵੱਖਰਾ ਮੰਨਦੇ ਨੇ ਫਿਰ ਮਹਾਰਾਜ ਨੂੰ ਕਹਿਣ ਲੱਗੇ ਵੀ ਇਹ ਕਾ ਜਿਹੜਾ ਲਾਇਆ ਤੁਸੀਂ ਕਾਦੇ ਲਈ ਲਾਇਆ ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ ਅੱਛਾ ਇੰਉਂ ਦੱਸੋ ਜਿਹੜਾ ਤੁਸੀਂ ਓਂ ਓਂ ਜਾਪ ਕਰਦੇ ਹੋ ਇਹ ਕਿੰਨੀ ਉੱਚੀ ਆਵਾਜ਼ ਵਿੱਚ ਕਰਨਾ ਚਾਹੀਦਾ ਸੋ ਕਹਿਣ ਲੱਗੇ ਮਹਾਰਾਜ ਇਹ ਜਿਹੜਾ ਓਂ ਓਂ ਹੈ ਨਾ ਇਹ ਦੂਜੇ ਨੂੰ ਨਾ ਸੁਣੇ ਇਹ ਸਿਰਫ ਆਪਣੇ ਕੰਨਾਂ ਤੱਕ ਹੀ ਸੁਣੇ ਬਸ ਆਪਣੇ ਆਪ ਨੂੰ ਹੀ ਪਤਾ ਲੱਗੇ ਬਹੁਤ ਚੁੱਪ ਕਰਕੇ ਜੇ ਦੂਜੇ ਨੂੰ ਸੁਣੇ ਤਾਂ ਇਹਨੂੰ ਪਾਪ ਮੰਨਿਆ ਜਾਂਦਾ ਗੁਨਾਹ ਮੰਨਿਆ ਜਾਂਦਾ ਵੀ ਦੂਜਿਆਂ ਨੂੰ ਨਹੀਂ ਸੁਣਨਾ ਚਾਹੀਦਾ ਸ਼ਕਤੀ ਘਟਦੀ ਆਪਣੀ ਸੋ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ ਅਸੀਂ ਜਿਹੜਾ ਇੱਕ ਲਾਇਆ ਹੈ ਨਾ ਉੱਤੇ ਕਾਰ ਲਾਈ ਹੈ ਅਸੀਂ ਇਹਨੂੰ ਦ્વੈਤ ਮਤ ਵਿੱਚੋਂ ਕੱਢ ਕੇ ਅਦ્વੈਤ ਵਿੱਚ ਲਿਆਉਂਦਾ ਹੈ ਤੇ ਅਦ્વੈਤ ਵਿੱਚ ਅਦ્વੈਤ ਦਾ ਮਤਲਬ ਹੈ ਸਾਰਿਆਂ ਲਈ ਸਾਂਝਾ ਸੱਤ ਅਰਬ ਆਬਾਦੀ ਹੈ ਜੇ ਸੰਸਾਰ ਦੀ ਤਾਂ ਸੱਤ ਅਰਬ ਬੰਦਾ ਹੀ ਕਹਿ ਸਕਦਾ ਹੈ ਇੱਕ ਓੰਕਾਰ ਉਹ ਵੀ ਗੱਜ-ਵੱਜ ਕੇ ਕਹਿ ਸਕਦਾ ਹੈ ਇੱਕ ਓੰਕਾਰ ਇੱਕ ਓ ਅੰਕਾਰ ਇੱਕ ਓ ਅੰਕਾਰ ਇੱਕ ਓ ਅੰਕਾਰ ਕਹਦੇ ਕੋਈ ਬੈਨ ਨਹੀਂਗਾ ਕੋ ਟੈਕਸ ਨਹੀਂ ਕੋਈ ਪਾਪ ਨਹੀਂ ਕੋਈ ਗੁਨਾਹ ਨਹੀਂ ਜਿਹੜਾ ਮਰਜੀ ਕਹੇ ਖੋਲ ਦਿੱਤਾ ਰਸਤਾ ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੋਂ ਵਰਨਾ ਕੋ ਸਾਂਝਾ ਪੰਗਤੀ ਤਾਂ ਪਰ ਰੋਜ਼ ਹੀ ਪੜਦੇ ਆਂ ਪਰ ਇਥੋਂ ਆਪਾਂ ਨੂੰ ਪਤਾ ਲੱਗਣਾ ਕਿ ਇਹ ਇੱਕ ਓੰਕਾਰ ਸਾਰਿਆਂ ਲਈ ਸਾਂਝਾ ਕਰ ਦਿੱਤਾ। ਸੋ ਇਸ ਕਰਕੇ ਇਹ ਜਿਹੜੇ ਦੋਨਾਂ ਨੇ ਵੱਖਰੇਵੇਂ ਮੰਨੇ ਹੁਣ ਸਿੱਧ ਕਹਿਣ ਲੱਗੇ ਮਹਾਰਾਜ ਜਿਹੜਾ ਵਿਖਿਆਨ ਹੁੰਦਾ ਨਾ ਵਿਖਿਆਨ ਕਰਨਾ ਵਿਖਿਆਨ ਦੇ 6 ਅੰਗ ਹੁੰਦੇ ਨੇ। 6 ਅੰਗਾਂ ਵਿੱਚੋਂ ਕਈ ਤਾਂ ਤੁਹਾਡੇ ਸਾਨੂੰ ਸਮਝ ਲੱਗੇ ਨੇ ਪਰ ਕਈ ਅੰਗ ਤੁਹਾਡੇ ਸਮਝ ਨਹੀਂ ਲੱਗੇ। ਇੱਕ ਵਿਖਿਆਨ ਵਿੱਚ ਸਭ ਤੋਂ ਪਹਿਲਾਂ ਹੁੰਦਾ ਪਦਸ਼ੇਧ ਕਰਨਾ। ਵਿਖਿਆਨ ਦਾ ਪਹਿਲਾ ਅੰਗ ਹੈ। 파ਦਸ਼ੇਦ ਕਰਨ ਦੇ ਨਾਲ ਨਾਲ ਉਹਦੀ ਵਿਉਤਪਤੀ ਕਿੱਥੋਂ ਉਤਪਤ ਹੋਇਆ ਇਹ ਤਾਂ ਹੁਣ ਸਾਨੂੰ ਪਤਾ ਲੱਗ ਗਿਆ ਵਿਉਤਪਤੀ ਇੱਕ ਓੰਗ ਤੋਂ ਓੰਕਾਰ ਬਣਿਆ। ਫਿਰ ਅਨਵੈ ਤੀਸਰਾ ਅਨਵੈ ਕਰਨਾ। ਇਹ ਵੀ ਸਾਨੂੰ ਪਤਾ ਲੱਗ ਗਿਆ ਕਿ ਇੱਕ ਓੰਕਾਰ ਅਨਵੈ ਕਰਕੇ ਹੈਗਾ ਓਮਕਾਰ ਜੋ ਸਭਨਾ ਦਾ ਪ੍ਰਕਾਸ਼ਕ ਹੈ ਉਹ ਕੇਵਲ ਇੱਕੋ ਇੱਕ ਹੈ ਸੱਜੇ ਪਾਸੇ ਤੋਂ ਅਰਥ ਨੇ ਖੱਬੇ ਪਾਸੇ ਨੂੰ ਜਾਣਾ ਜਿਵੇਂ ਕਾਬ ਰੂਪ ਤੋਂ ਭਾਰਤਕ ਵਿੱਚ ਲੈ ਕੇ ਜਾਂਦੇ ਆਪਾਂ ਇਹ ਸਾਨੂੰ ਪਤਾ ਲੱਗ ਗਿਆ ਜਿਵੇਂ ਇੰਗਲਿਸ਼ ਦੀ ਟ੍ਰਾਂਸਲੇਸ਼ਨ ਆਪਾਂ ਹਮੇਸ਼ਾ ਕਰਦੇ ਆਂ ਪੰਜਾਬੀ ਵਿੱਚ ਉਹ ਬਿਲਕੁਲ ਉਲਟ ਪਾਸੇ ਨੂੰ ਜਾਂਦਾ ਹੁੰਦਾ ਅਖਰ ਤੇ ਪੰਜਾਬੀ ਵਿੱਚੋਂ ਇੰਗਲਿਸ਼ ਬਣਾਉਂਦੇ ਆ ਉਹ ਦੂਜੇ ਪਾਸੇ ਨੂੰ ਜਾਂਦਾ ਇਸ ਪ੍ਰਕਾਰ ਦੇ ਨਾਲ ਉਲਟ ਦਿਸ਼ਾ ਨੂੰ ਅੱਖਰ ਨੇ ਜਾਣਾ ਕਈ ਬੋਲੀ ਵਿੱਚ ਉਹ ਅੱਖਰ ਪਹਿਲਾਂ ਆਉਂਦੇ ਨੇ ਸਾਡੀ ਬੋਲੀ ਜਿਹੜਾ ਪਹਿਲਾਂ ਆਉਂਦਾ ਉਹ ਉਧਰ ਬਾਅਦ ਚ ਆਉਂਦਾ ਸੋ ਇਸ ਪ੍ਰਕਾਰ ਦੇ ਨਾਲ ਇਹ ਜਿਹੜਾ ਅਨਵੇ ਕਰਨਾ ਸੀ ਇਹ ਵੀ ਸਾਨੂੰ ਸਮਝ ਲੱਗ ਗਿਆ ਫਿਰ ਹੁੰਦੇ ਨੇ ਉਹਦੇ ਅਰਥ ਅਰਥਾਂ ਦਾ ਵੀ ਪਤਾ ਲੱਗਿਆ ਫਿਰ ਹੁੰਦੇ ਨੇ ਪ੍ਰਸ਼ਨ ਕਰਨਾ ਕਿਸੇ ਨੇ ਪੰਜਵਾਂ ਛੇਵਾਂ ਹੁੰਦਾ ਉਹਦਾ ਉੱਤਰ ਦੇਣਾ ਪਰ ਜਿਹੜਾ ਪਾਦਸ਼ੇਦ ਕਰਨਾ ਇਹਦਾ ਸਾਨੂੰ ਸਮਝਾਓ ਵੀ ਤੁਸੀਂ ਇੱਕ ਓੰਕਾਰ ਜਿਹੜਾ ਕਿਹਾ ਹੈ ਇਹ ਇੱਕ ਦਾ ਪਾਦ ਸਮਝਾਓ ਕੱਲੇ ਦਾ ਸਾਡੀ ਸਮਝ ਨਹੀਂ ਪਈ ਹੈ ਓੰਕਾਰ ਨੂੰ ਪਹਿਲਾਂ ਵੱਖਰਾ ਕਰ ਦਿਓ ਕੇਵਲ ਇੱਕ ਦਾ ਅਰਥ ਦੱਸੋ ਕੀ ਹੈ ਇਹ ਤਾਂ ਹੁਣ ਗੁਰੂ ਨਾਨਕ ਸਾਹਿਬ ਵੀ ਦੱਸ ਸਕਦੇ ਆ ਸਧਾਰਨ ਬੰਦਾ ਜਵਾਬ ਨਹੀਂ ਦੇ ਸਕਦਾ ਹੁਣ ਮਹਾਰਾਜ ਜੀ ਨੇ ਜਦੋਂ ਜਵਾਬ ਦੇਣਾ ਨਾ ਹੁਣ ਜਿਵੇਂ ਕੋਈ ਅੰਗਰੇਜ਼ ਬੰਦਾ ਗੱਲ ਕਰੇ ਕਿਸੇ ਅਨਪੜ੍ਹ ਨਾਲ ਉਹ ਕਹਿੰਦਾ ਮੈਨੂੰ ਤਾਂ ਆਉਂਦੀ ਨਹੀਂ ਅੰਗਰੇਜ਼ੀ ਮੇਰਾ ਆਪਾਂ ਹੋਰ ਬੰਦਾ ਬੁਲਾਉਣੇ ਪਏ ਇਹਨੂੰ ਅੰਗਰੇਜ਼ੀ ਚ ਸਮਝਾ ਜੇ ਕੋਈ ਐਸੇ ਪ੍ਰਕਾਰ ਸੰਸਕ੍ਰਿਤ ਵਾਲਾ ਆ ਜੇ ਬੰਦਾ ਆਪਣੇ ਕੋਲ ਆਪਾਂ ਕਹਿੰਦੇ ਮੈਨੂੰ ਨਾ ਤੇਰੀ ਸਮਝ ਲੱਗਦੀ ਤੈਨੂੰ ਮੇਰੀ ਨਹੀਂ ਲੱਗਦੀ ਤੇ ਇਹਨੂੰ ਸਮਝਾ ਵੀ ਸੰਸਕ੍ਰਿਤ ਵਾਲਾ ਬੰਦਾ ਲਿਆਈਏ ਪਰ ਧੰ ਗੁਰੂ ਨਾਨਕ ਦੇਵ 14 ਬਿੱਧਿਆਂ ਦੇ ਮਾਲਕ ਨੇ ਮਹਾਰਾਜ ਕਹਿੰਦੇ ਅੱਛਾ ਇੱਕ ਦਾ ਮਤਲ ਤੁਹਾਨੂੰ ਸਮਝਾਉਂਦੇ ਆ ਪ੍ਰਮਾਣ ਦੇ ਕੇ ਸੋ ਮਾਰਾ ਸੱਚੇ ਪਾਤਸ਼ਾਹ ਕਹਿੰਦੇ ਜਿਵੇਂ ਸajati ਵਿਜਾਤੀ ਤੇ ਸਵੈਗਤ ਭੇਦ ਪਰਛੇਦ ਰਹਤ ਹੈ ਪ੍ਰਮਾਤਮਾ ਉਹਦਾ ਨਾਮ ਹੈ ਇੱਕ ਸajati ਨਹੀਂ ਉਹਦੇ ਵਿੱਚ ਹੈ ਸajati ਜਿਹੜਾ ਹੁੰਦਾ ਸਾ ਜਾਤੀ ਜਿਵੇਂ ਆਪਣੀ ਜਾਤੀ ਆ ਆਪਾਂ ਵੀ ਬੰਦੇ ਆ ਦੂਜੀਆਂ ਮੁਲਕਾਂ ਵਿੱਚ ਵੀ ਆਪਣੇ ਵਰਗੇ ਬੰਦੇ ਰਹਿੰਦੇ ਨੇ ਸajati ਅੰਗਲੈਂਡ ਵਿੱਚ ਵੀ ਆਪਣੇ ਵਰਗੇ ਹੀ ਰਹਿੰਦੇ ਨੇ ਅਮਰੀਕਾ ਵਿੱਚ ਵੀ ਆਪਣੇ ਵਰਗੇ ਰਹਿੰਦੇ ਨੇ ਹਰੇਕ ਦੇਸ਼ ਵਿੱਚ ਇਹ ਆਪਣੀ ਜਾਤੀ ਦੇ ਸਾਰੇ ਲੋਕ ਜਿੰਨੀ ਆਬਾਦੀ ਹੈ ਸਜਾਤੀ ਕਹ ਲਾਉਂਦੀ ਹੈ ਪਰ ਕੀ ਪ੍ਰਮਾਤਮਾ ਵਰਗਾ ਵੀ ਕੋਈ ਹੋਰ ਕਿਤੇ ਰਹਿੰਦਾ ਹੈ ਉਹਦੀ ਸਜਾਤੀ ਹੈ ਕੋਈ ਬੰਦੇ ਦੀ ਸਜਾਤੀ ਤਾਂ ਇੱਥੇ ਆ ਸਾਰੇ ਆਪਾਂ ਇੱਕ ਦੂਜੇ ਵਰਗੇ ਹੀ ਬੈਠੇ ਆ ਪਰ ਇੱਥੇ ਸਾਰਿਆਂ ਵਿੱਚ ਇਹ ਕੋਈ ਨਹੀਂ ਕਹਿ ਸਕਦਾ ਕਿ ਗੁਰੂ ਗ੍ਰੰਥ ਸਾਹਿਬ ਵਰਗਾ ਆਪਣੇ ਚ ਕੋਈ ਬੈਠਾ ਹੋਵੇ ਪਰਮਾਤਮਾ ਵਰਗਾ ਤਾਂ ਹੋਰ ਕੋਈ ਨਹੀਂ ਹੈ ਕਿਤੇ ਕਹਿੰਦੇ ਹਾਂ ਮਹਾਰਾਜ ਹੋਰ ਕੋਈ ਨਹੀਂ ਕਹਿੰਦੇ ਫੇਰ ਹੋਇਆ ਨਾ ਇੱਕ ਜਦੋਂ ਉਹਦੇ ਵਰਗਾ ਹੋਰ ਕੋਈ ਨਹੀਂ ਤਾਂ ਉਹ ਹੋਇਆ ਨਾ ਇੱਕ ਕਹਿੰਦੇ ਹਾਂ ਜੀ ਵਿਜਾਤੀ ਕੀ ਹੋਇਆ ਵਿਜਾਤੀ ਹੁੰਦਾ ਜਿਵੇਂ ਆਪਣੇ ਤੋਂ ਵੱਖਰੇ ਦਰਖਤ ਨੇ ਪਸ਼ੂ ਨੇ ਪੰਛੀ ਨੇ 84 ਲੱਖ ਜੀਵਾਂ ਚ 84 ਲੱਖ ਚੀਜ਼ਾਂ ਦਾ ਵੱਖਰੇਵਾ ਹੈ ਇੱਕ ਮਨੁੱਖਾ ਜੂਨ ਨਾਲੋਂ ਪਰ ਵਾਹਿਗੁਰੂ ਦੇ ਵਿੱਚ ਜਾਤੀ ਵੀ ਹੈ ਨਹੀਂ ਕੋਈ ਜੇ ਕਹੀਏ ਕਿ ਜਾਤੀ ਹੈ ਉੱਥੇ ਉੱਥੇ ਸਿਰਫ ਇੱਕੋ ਹੀ ਇੱਕ ਹੈ ਇਸੇ ਕਰਕੇ ਮਹਾਰਾਜ ਕਹਿੰਦੇ ਅਸੀਂ ਇਹ ਕਹਿੰਦੇ ਆ ਕਿ ਜਿਵੇਂ ਹੁਣ ਬੰਦਾ ਸੀ ਪਹਿਲਾਂ ਸਾਇੰਸਦਾਨ ਕਹਿੰਦੇ ਨੇ ਪਹਿਲਾਂ ਜਿਹੜਾ ਬੰਦਾ ਸੀ ਅੱਜ ਤੋਂ ਲੱਖਾਂ ਸਾਲ ਪਹਿਲਾਂ ਇਹਨੂੰ ਪੂਛ ਲੱਗੀ ਹੋਈ ਸੀ ਇਹ ਬਣ ਮਾਣੂ ਦਾ ਰੂਪ ਸੀ ਸੋ ਹੌਲੀ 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 ਕਰਦਿਆਂ ਕੋਈ ਸਮਾਸੀ ਬੰਦਿਆਂ ਨੂੰ ਖੰਭ ਵੀ ਲੱਗੇ ਹੁੰਦੇ ਸੀ ਇਹ ਹੁਣ ਬੜੀਆਂ ਲੱਖਾਂ ਸਾਲਾਂ ਪੁਰਾਣੀਆਂ ਗੱਲਾਂ ਨੇ ਹੌਲੀ-ਹੌਲੀ ਇਹਦੇ ਵਿੱਚ ਸੁਧਾਰ ਹੋ ਗਿਆ ਪਹਿਲਾਂ ਬੰਦੇ ਦੇ ਸਾਰੇ ਸਰੀਰ ਤੇ ਵੱਡੇ-ਵੱਡੇ ਵਾਲ ਹੁੰਦੇ ਸੀ ਰਿਛ ਵਰਗੇ ਹੌਲੀ-ਹੌਲੀ ਉਹ ਵੀ ਸੁਧਾਰ ਹੋ ਗਿਆ ਕਿ ਬਜਾਤੀ ਪਰ ਪ੍ਰਮਾਤਮਾ ਜਿਹੜਾ ਹੈ ਉਹ ਨਿਰਮਲ ਹੈ ਇੱਕੋ ਹੀ ਹੈ ਉਹਦੀ ਹੋਰ ਦੂਜੀ ਕੋਈ ਬਜਾਤੀ ਨਹੀਂ ਹੈ ਉਹ ਕੇਵਲ ਇੱਕੋ ਇੱਕ ਹੈ ਇਸ ਕਰਕੇ ਉਹਨੂੰ ਕਹਿੰਦੇ ਨੇ ਆਪਾਂ ਤਾਂ ਹੁਣ ਪਹਿਲਾਂ ਹੋਰ ਸੀ ਨਾ ਵਾਲਾਂ ਵਾਲੇ ਪੂਛ ਵਾਲੇ ਕਿਵੇਂ ਨਾ ਕਿਵੇਂ ਪਤਾ ਨਹੀਂ ਆਉਣ ਵਾਲੇ ਸਮੇਂ ਨੂੰ ਕਹੇ ਜੇ ਬਣ ਜਾਈਏ ਇਹ ਵੀ ਉਹਦੀ ਲੀਲਾ ਦਾ ਕੋਈ ਅੰਤ ਨਹੀਂ ਪਰ ਦੇਖੋ ਜਾਤੀ ਉਹ ਕਿਵੇਂ ਹੈ ਆਦ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ ਉਹ ਦੇਖੋ ਚਾਰਾਂ ਰੂਪਾਂ ਵਿੱਚ ਚਾਰਾਂ ਸਮਿਆਂ ਵਿੱਚ ਇੱਕੋ ਹੀ ਹੈ ਉਹ ਵਿਜਾਤੀ ਨਹੀਂ ਇਹ ਨਹੀਂ ਕਹਿ ਸਕਦੇ ਕਿ ਰੱਬ ਪਹਿਲਾਂ ਇਸ ਤਰ੍ਹਾਂ ਸੀ ਹੁਣ ਇਸ ਤਰ੍ਹਾਂ ਹੋ ਗਿਆ ਫਿਰ ਇਸ ਤਰ੍ਹਾਂ ਹੋ ਗਿਆ ਇਹ ਨਹੀਂ ਕਹਿ ਸਕਦੇ ਕਿ ਪਹਿਲਾਂ ਬੱਚਾ ਸੀ ਫਿਰ ਉਹ ਬੁੱਢਾ ਸੀ ਫਿਰ ਬਜ਼ੁਰਗ ਹੋ ਗਿਆ ਫਿਰ ਚੜਾਈ ਕਰ ਗਿਆ ਫਿਰ ਉਹਦੀ ਜਗ੍ਹਾ ਹੋਰ ਗੱਡੀ ਤੇ ਬਹਿ ਗਿਆ ਫਿਰ ਉਹਦੇ ਲੜਕੇ ਨੂੰ ਵੀ ਰੱਬ ਕਿਹਾ ਮਹਾਰਾਜ ਕਹਿੰਦੇ ਉਹਦੀ ਕੋਈ ਵਿਜਾਤੀ ਦੱਸੋ ਹੈ ਕਹਿੰਦੇ ਨਾ ਮਹਾਰਾਜ ਕਹਿੰਦੇ ਫਿਰ ਇੱਕ ਹੈ ਨਾ ਉਹ ਯਾਨੀ ਹਾਂ ਜੀ ਫਿਰ ਤਾਂ ਹੈ ਹੀ ਇੱਕ ਮਹਾਰਾਜ ਜੀ ਤਾਂ ਤਸੱਲੀ ਨਾਲ ਉੱਤਰ ਦੇ ਕੇ ਇੱਕ ਵਾਰੀ ਨਿਰੁੱਤਰ ਕਰਦੇ ਨੇ ਹਰੇਕ ਨੂੰ ਇਹਦਾ ਕੋਈ ਜਵਾਬ ਨਹੀਂ ਹੈ ਕਿਸੇ ਕੋਲੇ ਫਿਰ ਸਤਿਗੁਰੂ ਕਹਿੰਦੇ ਸਵਾਯਗਤ ਭੇਦ ਰਹਿਤ ਹੈ ਵਾਹਿਗੁਰੂ ਸਵਾਯਗਤ ਭੇਦ ਸਵਾਏ ਆਪਣੇ ਆਪ ਤੋਂ ਗਤ ਪ੍ਰਾਪਤ ਹੋਣਾ ਜਿਵੇਂ ਇੱਕ ਬੂਟਾ ਦਰਖਤ ਬੀਜ ਬੀਜਦੇ ਆ ਉਹਦੇ ਵਿੱਚੋਂ ਹੀ ਟਾਣਾ ਨਿਕਲਦਾ ਹੈ ਟਾਹਣੀਆਂ ਨਿਕਲਦੀਆਂ ਪੱਤੇ ਫੁੱਲ ਫਲ ਕੀ ਵਾਹਿਗੁਰੂ ਵਿੱਚੋਂ ਵੀ ਇਸ ਤਰ੍ਹਾਂ ਹੀ ਨਿਕਲਦਾ ਕੀ ਉਹਦੇ ਵਿੱਚੋਂ ਵੀ ਇਸ ਤਰ੍ਹਾਂ ਹੀ ਨਿਕਲਦੀਆਂ ਚੀਜ਼ਾਂ ਹਨ ਨਹੀਂ ਮਹਾਰਾਜ ਉਹ ਉਹਦੇ ਵਿੱਚੋਂ ਇਸ ਤਰ੍ਹਾਂ ਨਿਰਗੁਣ ਸਰੂਪ ਵਿੱਚ ਕੁਝ ਨਹੀਂ ਹੈ ਤੇ ਫਿਰ ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ ਜਿਵੇਂ ਬੰਦਾ ਹੈ ਬੰਦੇ ਦੇ ਵਿੱਚ ਦੇਖੋ ਅੱਖ ਨੱਕ ਹੱਥ ਪੈਰ ਸਭ ਕੁਝ ਹੈ ਪਰ ਉਹਦੇ ਵਿੱਚ ਤਾਂ ਨਹੀਂ ਹੈ ਕੁਛ ਚੱਕਰ ਚਿਹਨ ਅਰ ਬਰਨ ਜਾਤ ਅਰ ਪਾਤ ਨਹਿਨ ਜਿਹੇ ਰੂਪ ਰੰਗ ਅਰ ਰੇਖ ਭੇਖ ਕੋ ਕਹਿ ਨਾ ਸਕਤ ਕੇ ਅਜਲ ਮੂਰਤਨ ਭੋ ਪ੍ਰਕਾਸ਼ ਅਮਿਤ ਤੋਜ ਕਿਹਜਾ ਕੋਟ ਇੰਦਰ ਇੰਦਰਾਣ ਸਾਹਿਸਾ ਹਾਨ ਗਿਣਜਤ ਤੇ ਪਵਨ ਮਹੀਪ ਸੁਰਨ ਅਸਰ ਨੇਤ ਨੇਤਵੰ ਤ੍ਰਿਣ ਕਹਿ ਤਤਵ ਸਰਬਨਾਮ ਕਥਾ ਕਵਨ ਕਰਮ ਨਾਮ ਵਰਨਤ ਸਮਤ ਵਾਹਿਗੁਰੂ ਵਿੱਚ ਸਵੈਗਤ ਭੇਦ ਨਹੀਂ ਹੈ ਉਹਦੇ ਵਿੱਚ ਨਾ ਅੱਖਾਂ ਨੇ ਨਾ ਉਹਦੇ ਵਿੱਚ ਕੰਨ ਨਾ ਆਪਣੇ ਵਾਂਗੂ ਦੇਖਣ ਨੂੰ ਨਾ ਹੱਥ ਪੈਰ ਨੇ ਪਰ ਫੇਰ ਵੀ ਉਹ ਦੇਖਦਾ ਹੈ ਪਰ ਫੇਰ ਵੀ ਉਹ ਸੁਣਦਾ ਹੈ ਇਹ ਅਜੀਬ ਗੱਲ ਹੈ ਸਵੈਗਤ ਭੇਦ ਰਹਿਤ ਹੈ ਹੈ ਉਹ ਪ੍ਰਕਾਸ਼ ਰੂਪ ਹੱਥ ਪੈਰ ਉਹਦਾ ਕੋਈ ਨਹੀਂ ਹੈ ਪਰ ਫੇਰ ਵੀ ਪੈਰ ਉਹਨੂੰ ਤਾਂ ਨਹੀਂ ਕਿਹਾ ਉਹ ਜਾਣਾ ਹੀ ਨਹੀਂ ਕਿਤੇ ਕਿਉਂਕਿ ਸਰਬਵਿਆਪਕ ਹੈ ਹੱਥਾਂ ਤੋਂ ਬਿਨਾਂ ਹੀ ਕੰਮ ਕਰ ਦਿੰਦਾ ਹੈ ਕੰਨਾਂ ਤੋਂ ਬਿਨਾਂ ਹੀ ਸੁਣ ਲੈਂਦਾ ਹੈ ਇਸ ਕਰਕੇ ਇਹ ਜਿਹੜੇ ਤਿੰਨ ਭੇਦ ਨੇ ਇਹ ਤਿੰਨ ਭੇਦ ਸ੍ਰਿਸ਼ਟੀ ਵਿੱਚ ਹਨ ਇਹ ਤਿੰਨ ਭੇਦ ਮਾਇਆ ਵਿੱਚ ਹਨ ਵਾਹਿਗੁਰੂ ਹੈ ਇੱਕ ਕਹਿੰਦੇ ਹੈਗਾ ਜੀ ਇੱਕੋ ਹੀ ਆ ਉਹ ਸਿਰਫ ਕਿਉਂਕਿ ਜਾਤੀ ਵਜਾਤੀ ਸਵਾਇਗਤ ਭੇਦ ਰਹਿਤ ਹੋਣ ਕਰਕੇ ਉਹ ਹੈ ਇੱਕ ਹਲੇ ਤਾਂ ਇੱਕ ਦਾ ਹੀ ਭਾਵ ਦੱਸ ਰਿਹਾ ਗੁਰੂ ਨਾਨਕ ਦੇਵ ਜੀ ਫਿਰ ਮਹਾਰਾਜ ਕਹਿੰਦੇ ਦੇਸ਼ ਕਾਲ ਵਸਤੂ ਰਹਿਤ ਹੈ ਵਾਹਿਗੁਰੂ। ਕਹਿੰਦੇ ਮਹਾਰਾਜ ਇਹ ਵੀ ਸਾਨੂੰ ਸਮਝਾ ਦਿਓ। ਮਹਾਰਾਜ ਕਹਿੰਦੇ ਦੇਸ਼ ਉਹਦਾ ਕਿਹੜਾ? ਹਿੰਦੁਸਤਾਨ ਹੈ। ਜਾਂ ਕੋਈ ਮਾਝਾ ਮਾਲਵਾ ਹੈ। ਜਾਂ ਕੋਈ ਇੰਗਲੈਂਡ 'ਚ ਰਹਿੰਦਾ ਉਹ। ਜਾਂ ਕੋਈ ਚੀਨ 'ਚ ਰਹਿੰਦਾ ਹੈ। ਕਿੱਥੇ ਰਹਿੰਦਾ? ਕਹਿੰਦੇ ਮਹਾਰਾਜ ਉਹ ਤਾਂ ਸਰਵ ਵਿਆਪਕ ਹੈ। ਮਹਾਰਾਜ 10ਵੇਂ ਪਾਤਸ਼ਾਹ ਕਹਿੰਦੇ ਨੇ ਇਹ ਸਰਬੱਤਰ ਦੇਸਾ ਹੈ ਕਿ ਸਰਬੱਤਰ ਭੇਸਾ ਕਹਿੰਦੇ ਉਹ ਤਾਂ ਸਾਰੇ ਹੀ ਦੇਸ਼ਾਂ ਵਿੱਚ ਹੈ ਉਹਦੇ ਲਈ ਕੋਈ ਹੱਦ ਬੰਨਾ ਨਹੀਂ ਹੈ ਪਾਸਪੋਰਟ ਦੀ ਲੋੜ ਨਹੀਂ ਪੈਂਦੀ ਉਹਨੂੰ ਵੀਜ਼ਾ ਨਹੀਂ ਲਵਾਉਂਦਾ ਤੇ ਮੈਂ ਉੱਥੇ ਜਾਣਾ ਜੀ ਮੈਨੂੰ ਜਾਣ ਦਿਓ ਉਹ ਤਾਂ ਤਿੰਨਾਂ ਲੋਕਾਂ ਦੇ ਵਿੱਚ ਵਿਆਪਕ ਹੋਣ ਕਰਕੇ ਉਹਦਾ ਕੋਈ ਦੇਸ਼ ਨਹੀਂ ਹੈ ਨਮੋ ਸਰਬ ਦੇਸੈ ਨਮੋ ਸਰਬ ਭੇਸੈ ਸਾਰਿਆਂ ਦੇਸ਼ਾਂ ਵਿੱਚ ਹੀ ਤੈਨੂੰ ਨਮਸਕਾਰ ਹੈ ਤੂੰ ਸਾਰਿਆਂ ਭੇਸਾਂ ਵਿੱਚ ਤੈਨੂੰ ਨਮਸਕਾਰ ਫਿਰ ਕਹਿਣ ਲੱਗੇ ਮਹਾਰਾਜ ਦੱਸੋ ਹੋਰ ਵੀ ਦੱਸੋ ਸਾਨੂੰ ਕਿ ਉਹ ਇੱਕ ਕਿਵੇਂ ਹੈ ਮਹਾਰਾਜ ਕਹਿੰਦੇ ਪਹਿਲਾਂ ਤਾਂ ਮੇਰੀ ਇਸ ਗੱਲ ਦਾ ਜਵਾਬ ਦਿਓ ਕਿ ਉਹਦਾ ਕੋਈ ਦੇਸ਼ ਹੈ ਬੰਦਿਆਂ ਦੇ ਤਾਂ ਦੇਸ਼ ਹੁੰਦੇ ਨੇ ਨਾ ਕਹਿੰਦੇ ਹਾਂ ਜੀ ਬੰਦਿਆਂ ਦੇ ਤਾਂ ਦੇਸ਼ ਹੈਗੇ ਪਰ ਉਹਦਾ ਕੋਈ ਦੇਸ਼ ਨਹੀਂ ਕਹਿੰਦੇ ਫਿਰ ਇੱਕ ਹੋਇਆ ਨਾ ਕਿਉਂਕਿ ਇੱਕੋ ਹੀ ਸਰਬ ਵਿਆਪਕ ਹੈ ਬੰਦਿਆਂ ਦੇ ਜਿਹਨੇ ਸਰੀਰ ਹੁੰਦੇ ਨੇ ਇਹ ਅੱਜ ਇੱਥੇ ਆ ਕੱਲ ਨੂੰ ਬੰਦਾ ਨਾਬੇ ਚਲਾ ਗਿਆ ਪਰਸੋਂ ਨੂੰ ਬੰਦਾ ਬੰਬੇ ਚਲਾਗਾ ਚਾਹ ਉਹ ਇੱਕ ਸਰੀਰ ਇੱਕ ਥਾਂ ਇੱਕੋ ਵੇਲੇ ਘੁੰਮ ਸਕਦਾ ਜਦ ਗੁਰੂ ਨਾਨਕ ਦੇਵ ਜੀ ਮਹਾਰਾਜ ਕਸ਼ਮੀਰ ਚ ਗਏ ਉੱਥੇ ਪੰਡਤ ਨਾਲ ਚਰਚਾ ਹੋਈ ਜਦ ਪੰਡਤ ਨੇ ਦੇਖਿਆ ਤਾਂ ਬੜੇ ਪਹੁੰਚੇ ਹੋਏ ਨੇ ਮਹਾਰਾਜ ਦੇ ਚਰਨਾਂ ਦੇ ਦੇਖ ਕੇ ਕਹਿਣ ਲੱਗਿਆ ਤੁਸੀਂ ਬ੍ਰਹਮ ਗਿਆਨੀ ਹੋ ਗੁਰੂ ਨਾਨਕ ਦੇਵ ਜੀ ਹੁਣ ਕਦ ਮੰਨਦੇ ਨੇ ਆਪਣੇ ਆਪ ਨੂੰ ਉਹਨਾਂ ਨਿਮਰਤਾ ਦੇ ਪੁੰਜ ਨੇ ਮਹਾਰਾਜ ਕਹਿੰਦੇ ਬ੍ਰਹਮ ਦਾ ਗਿਆਨ ਤਾਂ ਕੇਵਲ ਬ੍ਰਹਮ ਨੂੰ ਹੋ ਸਕਦਾ ਹੈ ਇੱਕ ਦੇਸੀ ਸ਼ਰੀਰ ਨੂੰ ਬ੍ਰਹਮ ਦਾ ਗਿਆਨ ਨਹੀਂ ਹੋ ਸਕਦਾ ਹੈ ਮੈਂ ਤਾਂ ਇੱਥੇ ਹੀ ਖੜਾ ਹਾਂ ਬਸ ਵੈਸੇ ਤਾਂ ਗੁਰੂ ਨਾਨਕ ਦੇਵ ਜੀ ਸਰਵ ਵਿਆਪਕ ਨੇ ਪਰ ਕਿਉਂਕਿ ਉਹਨਾਂ ਨੇ ਰੂਪ ਉਹ ਜਾਂ ਧਾਰਿਆ ਆਮ ਬੰਦੇ ਨੂੰ ਸਮਝਾਉਣ ਲਈ ਕਹਿੰਦੇ ਨੇ ਕਹਿੰਦੇ ਭਰਾਵਾ ਮੈਂ ਤਾਂ ਇੱਥੇ ਹੀ ਖੜਾ ਹਾਂ ਇਸ ਟਾਈਮ ਮੈਂ ਜੇ ਕਸ਼ਮੀਰ ਵਿੱਚ ਆ ਤਾਂ ਮੈਂ ਫਲਾਣੇ ਥਾਂ ਤੇ ਨਹੀਂ ਹਾਂ ਮੈਂ ਉੱਥੇ ਨਹੀਂ ਹਾਂ ਮੈਂ ਉੱਥੇ ਨਹੀਂ ਹਾਂ ਕਹਿੰਦੇ ਪਰਮੇਸ਼ਰ ਸਰਵ ਵਿਆਪਕ ਹੈ ਫਿਰ ਮੈਂ ਉਹਦੇ ਬਰਾਬਰ ਕਿਵੇਂ ਚਲੇ ਗਿਆ ਮੈਂ ਬ੍ਰਹਮ ਗਿਆਨੀ ਕਿਵੇਂ ਬਣ ਗਿਆ ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਵਾਹਿਗੁਰੂ ਨੂੰ ਏਸੇ ਕਰ ਕਰਕੇ ਆਪਾਂ ਕਹਿੰਦੇ ਆ ਕਿ ਵਾਹਿਗੁਰੂ ਦੇਸ਼ ਤੋਂ ਬਿਨਾ ਹੈ ਵਾਹਿਗੁਰੂ ਪੂਰੀਆਂ ਤੋਂ ਰਹਿਤ ਹੈ ਸ਼ਿਵਪੂਰੀ ਬ੍ਰਹਮਪੂਰੀ ਇੰਦਰਪੂਰੀ ਉਹ ਆਪੋ ਆਪਣੀਆਂ ਪੂਰੀਆਂ 'ਚ ਮੌਜਾਂ ਕਰਦੇ ਨੇ ਕੋਈ ਕਹਿੰਦਾ ਜੀ ਵਿਸ਼ਨੂੰ ਜੀ ਸਮੁੰਦਰ 'ਚ ਵਾਸ ਕਰਦੇ ਨੇ ਕੋਈ ਕਹਿੰਦਾ ਫਲਾਣਾ ਦੇਵਤਾ ਫਲਾਣੇ ਇੱਥਾਂ ਵਾਸ ਕਰਦਾ ਕੋਈ ਕਹਿੰਦਾ ਉਹ ਪੂਰਬ ਦਿਸ਼ਾ 'ਚ ਫਲਾਣਾ ਦੇਵਤਾ ਵਾਸ ਕਰਦਾ ਪੱਛਮ ਦੇ 'ਚ ਫਲਾਣਾ ਕਰਦਾ ਦੱਖਣ ਦੇਸ਼ ਹਰੀਕਾ ਵਾਸਾ ਪੱਛਮ ਅਲਹਿ ਮੁਕਾਮਾਂ ਸਾਰਿਆਂ ਦਾ ਵੱਖੋ-ਵੱਖਰਾ ਵਾਸਾ ਹੈ ਇਹ ਤਾਂ ਬੜੀ ਦੂਰ ਤੱਕ ਚੱਲਿਆ ਜਾਂਦਾ ਕੰਮ ਇਹ ਤਾਂ درختਾਂ ਤੇ ਵੱਖੋ-ਵੱਖਰਿਆਂ ਦਾ ਵਾਸਾ ਹੁੰਦਾ ਇਹਨਾਂ ਦਾ ਬੇਰੀ ਤੇ ਕਿਸੇ ਦਾ ਹੋਰ ਵਾਸਾ ਰਹਿੰਦਾ ਪੀਪਲ ਤੇ ਕਿਸੇ ਦਾ ਹੋਰ ਵਾਸਾ ਰਹਿੰਦਾ ਇਹ ਤਾਂ ਪਰ ਵਾਹਿਗੁਰੂ ਲਈ ਆਪਾਂ ਕਹਿ ਸਕਦੇ ਹਾਂ ਕਿ ਸਰਬੱਤ ਦਾ ਸਹਿਬ ਕੇਵਲ ਤੂੰ ਆਪ ਹੀ ਸਰਬ ਵਿਆਪਕ ਹੈਂ ਹੋਰ ਕੋਈ ਵੀ ਸਰਬ ਵਿਆਪਕ ਨਾ ਹੋਣ ਕਰਕੇ ਤੈਨੂੰ ਅਸੀਂ ਕਹਿੰਦੇ ਹਾਂ ਇੱਕ ਓੰਕਾਰ ਇੱਕ ਹੈ ਤੂੰ ਕੇਵਲ ਆਦ ਅੰਤ ਇੱਕ ਹੈ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸ ਹੀ ਕੋ ਹਮਾਰੀ ਸકલ ਪ੍ਰਜਾ ਜਨੇ ਆਪ ਸਵਾਰੀ ਸੋ ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ ਫੇਰ ਉਹ ਕਾਲ ਤੋਂ ਰਹਤ ਹੈ ਕਾਲ ਭਾਵ ਸਮਾਂ ਆਪਾਂ ਕਹਿੰਦੇ ਹਾਂ ਸੰਸਾਰ ਦੇ ਅੰਦਰ ਫਲਾਨੇ ਨੇ ਸਵੇਰੇ ਜਨਮ ਲਿਆ ਉਹ ਦੁਪਹਿਰੇ ਜੰਮਿਆ ਸ਼ਾਮ ਨੂੰ ਜੰਮਿਆ ਕੋਈ ਰਾਤ ਨੂੰ ਜਨਮ ਲੈਂਦਾ ਫੇਰ ਕਹਿੰਦੇ ਹਾਂ ਫਲਾਨਾ ਬੰਦਾ ਰਾਤ ਚੜ੍ਹਾਈ ਕਰ ਗਿਆ ਫਲਾਨਾ ਸ਼ਾਮ ਨੂੰ ਚੜ੍ਹਾਈ ਕਰ ਗਿਆ ਸਮੇਂ ਅਨੁਸਾਰ ਹਰੇਕ ਬੰਦਾ ਜਨਮਦਾ ਤੇ ਮਰਦਾ ਹਾਂ ਔਰ ਵਾਹਿਗੁਰੂ ਦੇ ਵਿੱਚ ਕੋਈ ਸਮਾਂ ਨਹੀਂ ਹੈ ਕਿਉਂਕਿ ਉਹ ਸਮੇਂ ਤੋਂ ਬਾਹਰ ਹੈ ਅਬਨਾਸੀ ਹੈ ਕਾਲ ਤੋਂ ਰਹਿਤ ਹੈ ਮੌਤ ਤੋਂ ਰਹਿਤ ਹੈ ਸਮੇਂ ਤੋਂ ਰਹਿਤ ਹੈ ਵਾਹਿਗੁਰੂ ਇਸ ਕਰਕੇ ਸਿੱਧੋ ਉਹਨੂੰ ਤੁਸੀਂ ਦੱਸੋ ਤੁਸੀਂ ਜਨਮ ਲਿਆ ਨਾ ਕਹਿੰਦੇ ਹਾਂ ਜੀ ਤੇ ਇਹਨਾਂ ਦਾ ਵੀ ਸਮਾਂ ਹੈ ਨਾ ਬ੍ਰਹਮਾ ਵਿਸ਼ਨੂੰ ਮੇਸ਼ ਦਾ ਵੀ ਕਹਿੰਦੇ ਹਾਂ ਜੀ ਇਹ ਜਾਣਗੇ ਵੀ ਕਹਿੰਦੇ ਜਾਣਗੇ ਵੀ ਮਹਾਰਾਜ ਇਹਨਾਂ ਦੀਆਂ ਵੀ ਉਮਰਾਂ ਨੇ ਕਹਿੰਦੇ ਫੇਰ ਤੁਸੀਂ ਇਹਨੂੰ ਬ੍ਰਹਮ ਕਿਵੇਂ ਕਹੀ ਜਾਂਦੇ ਹੋ ਉਹ ਜਿਨ੍ਹਾਂ ਨੇ ਖਤਮ ਹੋ ਜਾਣਾ ਉਹਨਾਂ ਨੂੰ ਬ੍ਰਹਮ ਕਿਉਂ ਕਹਿੰਦੇ ਹੋ ਬ੍ਰਹਮ ਤਾਂ ਕਦੇ ਖਤਮ ਹੀ ਨਹੀਂ ਹੁੰਦਾ ਬ੍ਰਹਮ ਤਾਂ ਕਦੇ ਜਨਮ ਹੀ ਨਹੀਂ ਲੈਂਦਾ ਮਹਾਰਾਜ ਕਹਿੰਦੇ ਨਾਲੇ ਤੁਸੀਂ ਕਹਿੰਦੇ ਹੋ ਵੀ ਜਿੰਨੇ 100 ਸਾਲ ਮਨੁੱਖ ਦੀ ਉਮਰ ਇਹ ਫੇਰੇ ਦੇ ਬਰਾਬਰ ਇੰਦਰ ਦਾ ਇੱਕ ਦਿਨ 100 ਸਾਲ ਫੇਰ ਮਨੁੱਖ ਦੀ ਉਮਰ ਫੇਰ ਇੱਕ ਰਾਤ ਬਦੀਤ ਹੁੰਦੀ ਇੰਦਰ ਦੀ ਇਸ ਤਰ੍ਹਾਂ ਇੰਦਰ ਦਾ 100 ਸਾਲ ਫਿਰ ਬ੍ਰਹਮਾ ਦਾ ਫਿਰ ਵਿਸ਼ਨੂੰ ਦਾ ਫਿਰ ਸ਼ਿਵ ਜੀ ਦਾ ਗਿਣਦੇ ਹੋਣ ਇਹਨਾਂ ਦੀ ਗਿਣਤੀ ਇਹ ਸਮੇਂ ਵਿੱਚ ਨੇ ਨਾ ਕਹਿੰਦੇ ਹਾਂ ਜੀ ਤੇ ਮਾਇਆ ਦਾ ਕਿੰਨਾ ਸਮਾਂ ਗੁਜ਼ਰਦਾ ਹੈ ਕਹਿੰਦੇ ਇੱਕ ਛਿਨ ਗੁਜ਼ਰਦਾ ਮਾਇਆ ਵੀ ਸਮੇਂ ਵਿੱਚ ਹੈ ਪਰ ਧੰ ਅਕਾਲ ਪੁਰਖ ਸਮੇਂ ਤੋਂ ਬਾਹਰ ਨੇ ਇਸ ਕਰਕੇ ਉਹਨੂੰ ਕਹਿੰਦੇ ਆ ਕਹਿੰਦੇ ਫਿਰ ਦੱਸੋ ਹੁਣ ਹੈ ਨਾ ਇੱਕੋ ਇੱਕ ਉਹ ਕਹਿੰਦੇ ਹਾਂ ਜੀ ਇੱਕੋ ਇੱਕ ਵਾਹਿਗੁਰੂ ਹੀ ਹੈ ਜਿਹੜਾ ਸਮੇਂ ਵਿੱਚ ਨਹੀਂ ਆਉਂਦਾ। ਬਾਕੀ ਸਭ ਕੋਈ ਸਮੇਂ ਅਨੁਸਾਰ ਜਨਮਦਾ ਹੈ ਸਮੇਂ ਅਨੁਸਾਰ ਮਰਦਾ ਹੈ। ਹਰ ਕੋਈ ਚੀਜ਼ ਸਮੇਂ ਵਿੱਚ ਬੰਨੀ ਹੋਈ ਹੈ। ਵਾਹਿਗੁਰੂ ਸਮੇਂ ਵਿੱਚ ਬੰਨਿਆ ਨਹੀਂ ਹੋਇਆ। ਕਿਉਂਕਿ ਉੱਥੇ ਸਮਾਂ ਹੈ ਹੀ ਨਹੀਂ। ਧਰਤੀ ਤੇ 24 ਘੰਟੇ ਵਿੱਚ ਆਪਾਂ ਦੇਖਦੇ ਹਾਂ ਰਾਤ ਅਤੇ ਦਿਨ ਬਣਦਾ। ਚੰਦਰਮਾ ਤੇ ਮਹੀਨੇ ਬਾਅਦ ਇੱਕ ਰਾਤ ਬੈਂਦੀ ਹੈ। ਜੇ ਕੋਈ ਇਹ ਬੰਦਾ ਕਹੇ ਵੀ ਸੂਰਜ ਤੇ ਕਦੋਂ ਰਾਤ ਪੈਂਦੀ ਹੈ ਸੂਰਜ ਤੇ ਕਦੋਂ ਰਾਤ ਪੈਂਦੀ ਦੇਖੀ ਤੁਸੀਂ ਸੂਰਜ ਏਕੋ ਰੁੱਤ ਅਨੇਕ ਨਾਨਕ ਕਰਤੇ ਕੇ ਕੀਤੇ ਵੇਸ ਸੂਰਜ ਉੱਤੇ ਗਰਮੀ ਸਰਦੀ ਪਤ ਚੜ ਬਸੰਤ ਰੁੱਤ ਨਹੀਂ ਹੈ ਉੱਥੇ ਕੇਵਲ ਗਰਮੀ ਹੈ ਉੱਥੇ ਕੇਵਲ ਪ੍ਰਕਾਸ਼ ਹੈ ਸੂਰਜ ਉੱਤੇ ਰਾਤ ਦਿਨ ਨਹੀਂ ਹੈ ਕੇਵਲ ਦਿਨ ਹੈ ਇਸ ਕਰਕੇ ਵਾਹਿਗੁਰੂ ਵਿੱਚ ਸਮਾ ਨਹੀਂ ਹੈ ਵਾਹਿਗੁਰੂ ਇਸ ਕਰਕੇ ਕੀ ਹੈ ਇੱਕ ਹੈ ਇਹਦਾ ਭਾਵ ਇਹੀ ਹੈ ਇੱਕ ਲਿਖਣ ਦਾ ਸਾਡਾ ਮਤਲਬ ਇਹੀ ਹੈ ਸਮਝੇ ਕਹਿੰਦੇ ਹਾਂ ਮਹਾਰਾਜ ਸਮਝ ਗਏ ਕਹਿੰਦੇ ਫਿਰ ਤੀਜੀ ਚੀਜ਼ ਹੁੰਦੀ ਹੈ ਵਸਤੂ ਵਸਤੂ ਕੀ ਨੂੰ ਕਹਿੰਦੇ ਨੇ ਉਪਾਦੀ ਨੂੰ ਉਹ ਬਾਦੀ ਖੜੀ ਹੋ ਜਾਣੀ ਜਿਵੇਂ ਹਵਾ ਦੇ ਚੱਲਣ ਤੋਂ ਪਾਣੀ 'ਚ ਲਹਿਰਾਂ ਹੋ ਗਈਆਂ ਇਹਨੂੰ ਆਪਾਂ ਉਪਾਦੀ ਕਹਿੰਦੇ ਹਾਂ ਸੋ ਜਿਵੇਂ ਆਪਾਂ ਨੂੰ ਉਪਾਧੀ ਖੜੀ ਹੋ ਜਾਂਦੀ ਹੈ ਕੋਈ ਨਾ ਕੋਈ ਆਦੀ ਵਿਅਾਦੀ ਉਪਾਧੀ ਉਪਾਧੀ ਚੰਗੇ ਭਲੇ ਬੈਠੇ ਬੁਖਾਰ ਹੋ ਗਿਆ ਉਪਾਧੀ ਖੜੀ ਹੋ ਗਈ ਸੱਟ ਲੱਗੀ ਫੋੜਾ ਪਿੰਡ ਸੀ ਹੋ ਗਿਆ ਇਹ ਉਪਾਧੀ ਹੈ ਪਰ ਅਕਾਲ ਪੁਰਖ ਦੇ ਵਿੱਚ ਕੋਈ ਉਪਾਧੀ ਨਹੀਂ ਹੈ ਸੋ ਇਸ ਕਰਕੇ ਉਹ ਵਸਤੂ ਤੋ ਰਹਿਤ ਹੈ ਇੱਥੇ ਆ ਕੇ ਦੋ ਹਿੱਸੇ ਹੋ ਜਾਣੇ ਹਨ ਇੱਕ ਜੀਵ ਇੱਕ ਈਸ਼ਰ ਦੋ ਹਿੱਸੇ ਬਣਦੇ ਨੇ ਦੇ ਇਹ ਜਿਹਨੂੰ ਆਪਾਂ ਈਸ਼ਰ ਕਹਿੰਦੇ ਜਾਂ ਈਸ਼ਵਰ ਕਹਿੰਦੇ ਆ ਉਹ ਪਰਮੇਸ਼ਰ ਨਹੀਂ ਹੈ ਉਹ ਪਰਮੇਸ਼ਰ ਮਾਇਆ ਸੰਯੁਕਤ ਜਦੋਂ ਹੁੰਦਾ ਉਦੋਂ ਉਹਦਾ ਨਾਮ ਬਣਦਾ ਈਸ਼ਰ ਪਹਿਲਾਂ ਜਦੋਂ ਵਿਆਹ ਨਹੀਂ ਹੁੰਦਾ ਉਦੋਂ ਤਾਂ ਉਹਨੂੰ ਲੜਕਾ ਹੀ ਕਹਿੰਦੇ ਨੇ ਜਾਂ ਬੰਦਾ ਸ਼ਾਦੀ ਹੋ ਗਈ ਉਹਨੂੰ ਪਤੀ ਕਹਿੰਦੇ ਨੇ ਬਦਲ ਗਿਆ ਨਾ ਪਤਨੀ ਬਣ ਗਈ ਪਹਿਲਾਂ ਲੜਕੀ ਸੀ ਬਾਲ ਬੱਚੇ ਹੋ ਗਏ ਤਾਂ ਪਿਤਾ ਜੀ ਬਣ ਗਿਆ ਹੁਣ ਮਾਤਾ ਜੀ ਬਣ ਗਏ ਨੇ ਬਦਲਦੇ ਜਾਂਦੇ ਨੇ ਪ੍ਰਣੰਗ ਬਾਦ ਕਹਿੰਦੇ ਨੇ ਇਹਨੂੰ ਇੱਕ ਚੀਜ਼ ਨੇ ਬਦਲ ਜਾਣਾ ਆਪਣਾ ਰੂਪ ਫਿਰ ਦੁਬਾਰਾ ਉਸ ਰੂਪ ਵਿੱਚ ਨਾ ਆਉਣਾ ਦੁੱਧ ਤੋਂ ਦਹੀਂ ਬਣਿਆ ਪਰ ਦਹੀਂ ਤੋਂ ਵਾਪਸ ਦੁੱਧ ਨਹੀਂ ਬਣਦਾ ਦਹੀਂ ਤੋਂ ਆਪਾਂ ਫਿਰ ਲੱਸੀ ਬਣਾ ਲਓ ਫਿਰ ਦਹੀਂ ਨਹੀਂ ਬਣਦਾ ਉਹਨੂੰ ਰੇੜਕ ਲਓ ਮੱਖਣ ਬਣ ਗਿਆ ਪਰ ਬਾਅਦ ਵਿੱਚ ਉਹ ਫਿਰ ਦੁੱਧ ਨਹੀਂ ਬਣ ਸਕਦਾ। ਘਿਓ ਦਾ ਦੁੱਧ ਨਹੀਂ ਬਣਦਾ ਘਿਓ ਘਿਓ ਹੀ ਰਹਿੰਦਾ। ਪਰ ਵਾਹਿਗੁਰੂ ਖੇਲ ਖੇਲ ਅਖੇਲ ਖੇਲਨ ਅੰਤ ਕੋ ਫਿਰ ਇੱਕ ਹੈ। ਉਹ ਪ੍ਰਣੰਗਵਾਦ ਕਹਿੰਦੇ ਨੇ ਉਹ। ਇਸ ਕਰਕੇ ਉਹ ਮੁੜ ਕੇ ਆਪਣੇ ਸਰੂਪ ਵਿੱਚ ਹੀ ਆ ਜਾਂਦਾ ਮਹਾਰਾਜ ਕਹਿੰਦੇ ਨੇ। ਈਸ਼ਰ ਜਿਹੜਾ ਹੈ ਈਸ਼ਰ ਬਾਰੇ ਆਪਾਂ ਸਮਝ ਲਈਏ ਵੀ ਈਸ਼ਰ ਕੌਣ ਹੈ। ਜਦੋਂ ਪਰਮੇਸ਼ਰ ਨੇ ਇਹ ਸੰਕਲਪ ਕੀਤਾ ਕਿ ਮੈਂ ਇੱਕ ਤੋਂ ਬਹੁਤੇ ਰੂਪ ਹੋ ਜਾਵਾਂ। ਇਸ ਇੱਛਾ ਦਾ ਨਾਮ ਹੀ ਮਾਇਆ ਹੈ। ਇਸ ਇੱਛਾ ਨੂੰ ਕਹਿੰਦੇ ਆਪਾਂ ਮਾਇਆ। ਇਹ ਮਾਇਆ ਜਿਹੜੀ ਹੈ ਮਾਇਆ ਨੇ ਅੱਗੇ ਤਿੰਨ ਗੁਣ ਨੂੰ ਜਨਮ ਦਿੱਤਾ ਰਜੋ ਗੁਣ ਤਮੋ ਗੁਣ ਸਤੋ ਗੁਣ। ਫਿਰ ਪਰਮੇਸ਼ਰ ਨੇ ਇਸ ਜੀਵ ਨੂੰ ਬਣਾਇਆ ਮਾਇਆ ਦੇ ਰਾਹੀਂ। ਜਿਹੜੇ ਜੀਵ ਦੇ ਵਿੱਚ ਸੁੱਧ ਸਤੋ ਗੁਣ ਮਾਇਆ ਜਮਾ ਪਰਮੇਸ਼ਰ ਦੀ ਜੋਤ ਇਹ ਤਿੰਨ ਚੀਜ਼ਾਂ ਹੁੰਦੀਆਂ ਨੇ ਨਾ ਉਹ प्रबल ਜੀਵ ਹੀ ਈਸ਼ਰ ਕਹਾਉਂਦਾ ਹੈ ਉਹ प्रबल ਜੀਵ ਦਾ ਨਾਮ ਈਸ਼ਰ ਹੈ ਉਹੀ ਸ੍ਰਿਸ਼ਟੀ ਦੀ ਰਚਨਾ ਕਰਦਾ ਨਿਕਲਦਾ ਉਹ ਬ੍ਰਹਮ ਵਿੱਚੋਂ ਹੀ ਹੈ ਪਰ ਸ਼ੁੱਧ ਸਤੋਗੁਣ ਤੇ ਮਾਇਆ ਤੇ ਪਰਮੇਸ਼ਰ ਦੀ प्रबल ਅੰਸ਼ ਹੋਣ ਕਰਕੇ ਈਸ਼ਵਰ ਕਹਾ ਕੇ ਸ੍ਰਿਸ਼ਟੀ ਦੀ ਰਚਨਾ ਕਰ ਦਿੰਦਾ ਹੈਗੇ ਤਾਂ ਆਪਾਂ ਵੀ ਜੀਵ ਹੀ ਆਂ ਪਰ ਆਪਣੇ ਅੰਦਰ ਕੀ ਹੈ ਆਪਣੇ ਅੰਦਰ ਸ਼ੁੱਧ ਸਤੋਗੁਣ ਨਹੀਂ ਹੈ ਆਪਣੇ ਅੰਦਰ ਰਜੋ ਤਮੋ ਸਤੋ ਤਿੰਨੋ ਹੀ ਨੇ ਅਤੇ ਦੇਵਤਿਆਂ ਦੇ ਵਿੱਚ ਜਿਹੜੇ ਦੇਵਤੇ ਬਣਦੇ ਨੇ ਉਹਦੇ ਤੋਂ ਇਹ ਵੀ ਮਾਇਆ ਨਹੀਂ ਬਣਾਏ ਨੇ ਇਹ ਰਜੋ ਤਮੋ ਸਤੋ ਤੋਂ ਤਿੰਨ ਦੇਵਤੇ ਬਣਾਤੇ ਊਕਾਰ ਮਕਾਰ ਅਕਾਰ ਜਿਹੜੇ ਆਪਾਂ ਕੱਲ ਵਿਚਾਰ ਕੀਤੇ ਸੀ ਤੇ ਇਸੇ ਪ੍ਰਕਾਰ ਜਿਹੜੇ ਆਪਾਂ ਜੀਵ ਬਣਿਆ ਆਪਣੇ ਵਿੱਚ ਸਤੋ ਗੁਣੀ ਤਾਂ ਕੋਈ ਕੋਈ ਬੰਦਾ ਹੁੰਦਾ ਹੈ ਰਜੋ ਗੁਣੀ ਤਮੋ ਗੁਣੀ ਹੋਣ ਕਰਕੇ ਜਿਨ੍ਹਾਂ ਵਿੱਚ ਪੂਰਾ ਪੂਰਾ ਹੀ ਤਮੋ ਗੁਣ ਹੈ ਉਹ ਦਾਇਤ ਬਣ ਜਾਂਦੇ ਨੇ ਜਿਨ੍ਹਾਂ ਦੇ ਵਿੱਚ ਥੋੜਾ ਬਹੁਤ ਤਮੋ ਗੁਣ ਤੇ ਕੁਝ ਐਸਾ ਗੁਣ ਹੈ ਕਿ ਬਹੁਤੇ ਪਾਪ ਇਕੱਠੇ ਹੋ ਗਏ 10% ਪੁੰਨ ਉਹ ਫਿਰ ਜਨਮ ਲੈਂਦੇ ਨੇ ਡੰਗਰਾਂ ਦੇ ਵਿੱਚ ਇਸ ਪ੍ਰਕਾਰ ਇਹ ਸਾਰੀ ਸ੍ਰਿਸ਼ਟੀ ਦੀ ਰਚਨਾ ਹੈ ਪੰਜ ਤਤਾਂ ਤੋਂ 25 ਪ੍ਰਕਿਰਤੀਆਂ ਬਣਾ ਕੇ ਰਚਨਾ ਬਣਾਈ ਹੈ ਪਰਮੇਸ਼ਰ ਨੇ ਸੋ ਆਪਣਾ ਤਾਂ ਵਿਸ਼ਾ ਚੱਲ ਰਿਹਾ ਸੀਗਾ ਕਿ ਉਹ ਵਾਹਿਗੁਰੂ ਜਿਹੜਾ ਹੈ ਉਹ ਜੀਵ ਨੂੰ ਜਿਹੜਾ ਬਣਾਇਆ ਉਸ ਪਰਮੇਸ਼ਰ ਨੇ ਇਹਦੇ ਵਿੱਚ ਆਪਾਂ ਦੇਖ ਰਹੇ ਵਸਤੂ ਵਸਤੂ ਦਾ ਮਤਲਬ ਹੈ ਉਪਾਦੀ ਜੀਵ ਦੇ ਵਿੱਚ ਤਿੰਨ ਉਪਾਧੀਆਂ ਨੇ ਕਾਦੇ ਕਰਕੇ ਇਹ ਵਿਅਸਤੀ ਉਪਾਦੀ ਹੁੰਦੀ ਮਾਇਆ ਦੀ ਇੱਕ ਵਿਅਸਤੀ ਉਪਾਦੀ ਉਹਨੂੰ ਕਹਿੰਦੇ ਨੇ ਜਿਵੇਂ ਕੱਲਾ ਕੱਲਾ ਦਰਖਤ ਹੋਵੇ ਕੱਲੇ ਕੱਲੇ ਬੂਟੇ ਨੂੰ ਆਪਾਂ ਕਹਿੰਦੇ ਆ ਇੰਨੇ ਬ੍ਰਿਛ ਖੜੇ ਨੇ ਇਹ ਇਹ ਆੜੂ ਹੈ ਆਮਬ ਹੈ ਇਹ ਫਲਾਨਾ ਬੂਟਾ ਹੈ ਫਲਾਨਾ ਹੈ ਪਰ ਸਮੁੱਚੇ ਰੂਪ ਵਿੱਚ ਆਪਾਂ ਉਹਨੂੰ ਕਹਿੰਦੇ ਆ ਬਾਗ ਹੁਣ ਨਹੀਂ ਕਹਿੰਦਾ ਇਹ ਅੰਬ ਹੈ ਆड़ੂ ਹੈ ਸਮੁੱਚੇ ਰੂਪ ਵਿੱਚ ਆਪਾਂ ਉਹਨੂੰ ਬਾਗ ਕਹਿੰਦੇ ਆ ਬਾਗ ਨੂੰ ਕਹਿੰਦੇ ਮਾਇਆ ਦੀ ਸਮਸਤੀ ਉਪਾਧੀ ਇਸ ਕਰਕੇ ਵਿਅਸਤੀ ਉਪਾਧੀ ਵਿੱਚ ਇਕੱਲਾ ਇਕੱਲਾ ਤੋਂ ਵਿਅਸਤੀ ਉਪਾਧੀ ਦੇ ਵਿੱਚ ਤਿੰਨ ਚੀਜ਼ਾਂ ਆ ਜਾਂਦੀਆਂ ਨੇ ਇੱਕ ਜੀਵ ਜਿਹੜਾ ਹੈ ਵਿਸ਼ਵਨਾਮੇ ਜੀਵ ਇੱਕ ਤੇਜਸਵ ਤੇ ਇੱਕ ਪ੍ਰਗਿਆ ਔਖਾ ਤਾਂ ਲੱਗੂਗਾ ਤੁਹਾਨੂੰ ਪਰ ਆ ਜੋਗੀ ਸਮਝ ਬਾਅਦ ਵਿੱਚ ਹੌਲੀ ਹੌਲੀ ਆ ਜਾਂਦੀ ਹੈ। ਵਿਸਮਨਾਮੇ ਜੀਵ ਆਪਾਂ ਇਹ ਆਪਣੇ ਚ ਤਿੰਨ ਉਪਾਧੀਆਂ ਨੇ ਹੁਣ ਆਪਾਂ ਜਾਗਰਤ ਅਵਸਥਾ ਵਿੱਚ ਬੈਠੇ ਆ ਜਿਹੜਾ ਜਾਗਰਤ ਅਵਸਥਾ ਦਾ ਵਿਮਾਨੀ ਹੈ ਜਿਹੜਾ ਕਹਿੰਦਾ ਮੈਂ ਜਾਗਦਾ ਬੈਠਾ ਮੈਂ ਦੇਖ ਰਿਹਾ ਮੈਂ ਸੁਣ ਰਿਹਾ ਮੈਂ ਜਾ ਰਿਹਾ ਮੈਂ ਖਾ ਰਿਹਾ ਮੈਂ ਪੀ ਰਿਹਾ ਇਹ ਵਿਸਮਨਾਮੇ ਜੀਵ ਆਪਾਂ ਨੂੰ ਅੰਦਰੋਂ ਜਣਾਉਂਦਾ ਇਹ ਜੀਵ ਦੀਆਂ ਤਿੰਨ ਅਵਸਥਾਵਾਂ ਨੇ ਜਿਹੜਾ ਇਸ ਟਾਈਮ ਕਹਿੰਦਾ ਮੈਂ ਜਾਗਦਾ ਹਾਂ ਅੱਛਾ ਜਾਗਦਾ ਹੈ ਸਭ ਕੁਝ ਦੇਖਦਾ ਹਾਂ ਮੈਂ ਦੇਖਦਾ ਸੌ ਗਿਆ ਹੁਣ ਬੈਠਾ ਬੈਠਾ ਸੌ ਗਿਆ ਇੱਥੇ ਚਲਾ ਗਿਆ ਸੀ ਕਹਿੰਦੇ ਮੈਨੂੰ ਸੁਪਨਾ ਦੇਖਿਆ ਮੈਂ ਤੂੰ ਤਾਂ ਸੁੱਤਾ ਪਿਆ ਸੀ ਤੂੰ ਸੁਪਨਾ ਕਿਵੇਂ ਦੇਖ ਲਿਆ ਚਲੋ ਜਾਗਦਿਆਂ ਹੋਇਆਂ ਤੂੰ ਦੇਖਦਾ ਸੀ ਤੇਰੀਆਂ